ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੈਨਲ SKBrar ਤੇ। ਅੱਜ ਆਪਾਂ ਬਣਾਵਾਂਗੇ ਪੁਰਾਣੀ ਲੋਅਰ ਦਾ ਯੂਜ਼ ਕਰਕੇ ਡੇਲੀ ਵਰਤਣ ਵਾਸਤੇ ਆਪਣੇ ਵਾਸਤੇ ਕੋਈ ਚੀਜ਼ ਆਪਾਂ ਬਣਾਵਾਂਗੇ। ਤੋਂ ਕਾਫੀ ਹੈਵੀ ਲੋਅਰ ਆ। ਨੀਚੇ ਤੋਂ ਜਿੰਨਾ ਆਪਣਾ ਪਾਰਟ ਵਧੀਆ ਹੈ ਉਹ ਆਪਾਂ ਸਾਰਾ ਅਲੱਗ ਕਰ ਲੈਣਾ ਦੋਵਾਂ ਸਾਈਡਾਂ ਤੋਂ। ਇਸ ਤੋਂ ਬਾਅਦ ਆਪਾਂ ਇਹਨੂੰ ਸਿਲਾਈ ਖੋਲ੍ਹ ਲਾਂਗੇ। ਜੇ ਤੁਸੀਂ ਉਧੇੜਨਾ ਤਾਂ ਉਧੇੜ ਲਓ, ਨਹੀਂ ਤਾਂ ਇਹਨੂੰ ਕੱਟ ਲਓ, ਕਿਉਂਕਿ ਇਹਦੇ ਜਿਹੜੇ ਰੈਡੀਮੇਡ ਦੇ ਇੰਟਰਲੋਕ ਵਗੈਰਾ ਕੀਤਾ ਉਧੇੜਨਾ ਬਹੁਤ ਔਖਾ ਹੋ ਜਾਂਦਾ। ਇਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਦੋ ਪੀਸ ਤਿਆਰ ਕਰ ਲੈਣੇ ਆ। ਇਸ ਤਰ੍ਹਾਂ ਆਪਣੇ ਕੋਲ ਦੋ ਇੱਕੋ ਜਿਹੇ ਪੀਸ ਤਿਆਰ ਹੋ ਗਏ। ਇਹਨਾਂ ਦੀ ਲੰਬਾਈ ਚੌੜਾਈ 22 ਇੰਚ ਦੀ ਲੰਬਾਈ ਹੈ, 16 ਇੰਚ ਤੇ ਨੀਚੇ ਤੋਂ ਹੈਗੀ ਹੈ 18 ਇੰਚ। ਇਸ ਤੋਂ ਬਾਅਦ ਆਪਾਂ ਇੱਕ ਸ਼ਾਪਿੰਗ ਬੈਗ ਲੈਣਾ। ਜਿੱਡਾ ਕੁ ਤੁਸੀਂ ਇਹਦਾ ਬਣਾਉਣਾ ਚਾਹੁੰਦੇ ਹੋ ਓਡਾ ਹੀ ਸ਼ਾਪਿੰਗ ਬੈਗ ਲੈ ਲਓ। ਜੇ ਤੁਹਾਡੇ ਕੋਲ ਜਿਹੜਾ ਅਵੇਲੇਬਲ ਆ ਹੈਗਾ ਵੱਡਾ ਸ਼ਾਪਿੰਗ ਬੈਗ ਜਿਹੜਾ, ਤੇ ਉਹਨੂੰ ਆਪਾਂ ਕੱਟ ਕੇ ਛੋਟਾ ਕਰ ਲਓ। ਜਿਹੜਾ ਐਕਸਟਰਾ ਕੱਪੜਾ ਉੱਪਰ ਉਹਨੂੰ ਆਪਾਂ ਕੱਟਣਾ ਨਹੀਂ ਹੈਗਾ, ਉਹਨੂੰ ਵੀ ਆਪਾਂ ਨਾਲ ਹੀ ਰੱਖਾਂਗੇ। ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਸ਼ਾਪਿੰਗ ਬੈਗ ਹੈ, ਇਹਦੇ ਆਪਾਂ ਦੋ ਪੀਸ ਬਣਾ ਲਾਂਗੇ ਅਲੱਗ-ਅਲੱਗ ਕੱਟ ਕੇ ਸਾਈਡਾਂ ਤੋਂ, ਦੋਵਾਂ ਸਾਈਡਾਂ ਤੋਂ ਕੱਟ ਕੇ ਇਹਨੂੰ ਆਪਾਂ ਦੋ ਪੀਸ ਬਣਾ ਲੈਣੇ ਇਹਦੇ ਇਸ ਤਰ੍ਹਾਂ। ਜਿਹੜਾ ਲੋਅਰ ਵਾਲਾ ਪੀਸ ਆ ਉਹਨੂੰ ਆਪਾਂ ਨੀਚੇ ਰੱਖ ਕੇ ਸਿੱਧਾ ਉਹਦੇ ਉੱਪਰ ਆਪਾਂ ਜਿਹੜਾ ਆਹ ਬੈਗ ਵਾਲਾ ਪੀਸ ਆਪਣੇ ਕੋਲ ਉਹਨੂੰ ਪੁੱਠਾ ਰੱਖ ਦੇਣਾ ਇਸ ਤਰ੍ਹਾਂ। ਇਹਦੇ ਉੱਪਰ ਸਿਲਾਈ ਲਾ ਦਾਂਗੇ ਹੈਂਡਲ ਬਣਾਉਣ ਵਾਸਤੇ। ਇਸੇ ਤਰ੍ਹਾਂ ਹੀ ਦੂਜੇ ਦੋ ਪੀਸ ਆ ਜਿਹੜੇ ਉਹ ਆਪਾਂ ਅਟੈਚ ਕਰ ਲੈਣੇ ਆ।
ਇਹ ਆਪਾਂ ਸਿਲਾਈ ਲਾ ਲਈ ਇਹਦੇ ਉੱਪਰ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲ ਹੈਂਡਲ ਆ, ਉਹ ਨਾਲ ਆਪਾਂ ਲੋਅਰ ਵਾਲਾ ਜਿਹੜਾ ਕੱਪੜਾ ਉਹਨੂੰ ਕੱਟ ਦੇਣਾ। ਸਿਲਾਈ ਨੂੰ ਛੱਡ ਕੇ ਕੱਟਣਾ ਆਪਾਂ, ਸਿਲਾਈ ਤੋਂ ਥੋੜ੍ਹਾ ਥੋੜ੍ਹਾ ਦੂਰ, ਨਹੀਂ ਤਾਂ ਵਿੱਚੋਂ ਜਿਹੜੀ ਸਿਲਾਈ ਉਹ ਨਿਕਲ ਜਾਣੀ ਹੈ। ਇਸ ਤਰ੍ਹਾਂ ਫਿਰ ਇਹਨੂੰ ਸਿੱਧਾ ਕਰਨ ਵਾਸਤੇ ਆਪਾਂ ਇਹਦੇ ਕੱਟ ਲਾ ਲਾਂਗੇ ਛੋਟੇ ਛੋਟੇ ਸਾਰੀਆਂ ਸਾਈਡਾਂ 'ਤੇ। ਇਸ ਤਰ੍ਹਾਂ ਫਿਰ ਇਹਨੂੰ ਆਪਾਂ ਇਹਦੇ ਵਿੱਚ ਦੀ ਲੰਘਾ ਕੇ ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਬਣ ਜਾਣਾ ਇਹਨੇ, ਹੈਂਡਲ ਬਣ ਗਿਆ। ਆਪਾਂ ਇਸ ਤਰ੍ਹਾਂ ਆਪਾਂ ਦੋਵਾਂ ਸਾਈਡਾਂ ਨੂੰ ਹੀ ਕਰ ਲੈਣਾ। ਇਹਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਉੱਪਰ ਸਿਲਾਈ ਲਾਉਣ ਤੋਂ ਬਾਅਦ ਜਿਹੜਾ ਉੱਪਰ ਆਪਣੇ ਕੋਲ ਐਕਸਟਰਾ ਕੱਪੜਾ ਉਹਨੂੰ ਉੱਪਰ ਫੋਲਡ ਕਰਕੇ ਫਿਰ ਸਿਲਾਈ ਲਾ ਦੇਣੀ ਹੈ। ਇਸ ਤੋਂ ਬਾਅਦ ਨੀਚੇ ਸਿਲਾਈ ਲਾ ਲੈਣੀ ਆਪਾਂ, ਸਾਰੇ ਇਹਨੂੰ ਨਾਲ ਅਟੈਚ ਕਰ ਦਾਂਗੇ ਕੱਪੜੇ ਨੂੰ। ਇਸ ਤਰ੍ਹਾਂ ਆਪਣੇ ਕੋਲ ਦੋ ਪੀਸ ਤਿਆਰ ਹੋ ਗਏ। ਇਸ ਤੋਂ ਬਾਅਦ ਨੀਚੇ ਵਾਲਾ ਪੀਸ ਇੱਕ ਸਿੱਧਾ ਰੱਖ ਕੇ ਉੱਪਰਲਾ ਜਿਹੜਾ ਉਹਨੂੰ ਉਹਦੇ ਉੱਪਰ ਉਲਟਾ ਰੱਖ ਕੇ ਆਪਾਂ ਉਹਦੇ ਸਾਰੀਆਂ ਸਾਈਡਾਂ 'ਤੇ ਜਿਹੜੀ ਆ ਸਿਲਾਈ ਲਾ ਦੇਣੀ ਆ। ਜਿਹੜਾ ਐਕਸਟਰਾ ਕੱਪੜਾ ਆਪਾਂ ਉਹਨੂੰ ਕੱਟ ਦਾਂਗੇ। ਸਿਲਾਈ ਲਾਉਣ ਤੋਂ ਬਾਅਦ ਇਸ ਤਰ੍ਹਾਂ ਬਣ ਗਿਆ ਇਹ। ਹੁਣ ਆਪਾਂ ਇਹਨੂੰ ਕਰ ਲਾਂਗੇ ਸਿੱਧਾ। ਵਧੀਆ ਜਿਹੜਾ ਆਪਣੇ ਕੋਲੇ ਸ਼ਾਪਿੰਗ ਬੈਗ ਜਿਹੜਾ ਬਣ ਕੇ ਤਿਆਰ ਹੋ ਗਿਆ। ਜਲਦੀ ਜਲਦੀ ਨਾ ਇਹਨੇ ਫਟਣਾ, ਜਿੰਨਾ ਵੀ ਮਰਜ਼ੀ ਆਪਾਂ ਇਹਦੇ ਵਿੱਚ ਹੈਵੀ ਸਮਾਨ ਪਾ ਲਈਏ, ਕਿਉਂਕਿ ਇਹਦੀ ਡਬਲ ਲੇਅਰ ਬਣ ਗਈ ਆ ਤੇ ਇੱਕ ਜਿਹੜਾ ਲੋਅਰ ਦਾ ਕੱਪੜਾ ਉਹ ਵੀ ਬਹੁਤ ਮਜ਼ਬੂਤ ਸੀਗਾ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।